ਹਾਂਜੀ ਗਰਵੇ ਜੀ, ਕੀ ਹਾਲ ਹੈ?
ਰਾਮ ਰਾਮ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਜਨਮ ਅਸ਼ਟਮੀ ਆ ਗਈ ਫਿਰ ਨੇੜੇ ਹੁਣ, ਹਨਾ?
ਬਿਲਕੁਲ ਜੀ, ਪੂਰੀ ਤਿਆਰੀ ਹੈ।
ਤੇ ਬੜਾ ਪੂਰੀ ਤਿਆਰੀ ਹੈ।
ਹਾਂਜੀ ਹਾਂ।
ਤੇ ਸਮਾਨ ਬਹੁਤ ਹੈ ਤੁਹਾਡੇ ਕੋਲ, ਹਨਾ?
ਵੈਰਾਈਟੀ ਪੂਰੀ ਰੱਖੀ ਹੈ ਜੀ ਇਸ ਵਾਰ, ਜਿਹੜੀ ਪਿਛਲੀ ਵਾਰ ਥੋੜੀ ਜਿਹੀ ਕਮੀ ਰਹਿ ਗਈ ਸੀਗੀ, ਉਹ ਵੀ ਦੂਰ ਕਰਤੀ, ਕੱਲੀ ਕੱਲੀ ਵੈਰਾਈਟੀ ਪੂਰੀ ਕਰਤੀ।
ਹਾਂਜੀ। ਅੱਛਾ ਜੀ, ਯਾਨੀ ਲੱਡੂ ਗੋਪਾਲ ਕ੍ਰਿਸ਼ਨ ਜੀ ਆਪਣਾ ਪੂਰੇ ਖੁਸ਼ ਕਰ ਦੇਣੇ ਆ ਤੁਸੀਂ ਹੁਣ।
ਪੂਰੇ ਖੁਸ਼ ਕਰ ਦੇਣੇ ਆ ਜੀ।
ਹਾਂਜੀ, ਤੇ ਗਾਹਕਾਂ ਨੂੰ ਵੀ ਫਾਇਦਾ ਹੋਊਗਾ ਕੋਈ?
ਗਾਹਕਾਂ ਨੂੰ ਵੀ ਬਿਲਕੁਲ ਫਾਇਦਾ ਹੋਊਗਾ ਜੀ।
ਹਾਂਜੀ।
ਜਿੱਦਾਂ ਪੰਜ ਸੌ ਦੀ ਸ਼ਾਪਿੰਗ ਤੇ ਦਸ ਪਰਸੈਂਟ ਡਿਸਕਾਊਂਟ ਹੈ ਜੀ।
ਜੀ।
ਹਜ਼ਾਰ ਦੀ ਸ਼ਾਪਿੰਗ ਦੇ ਨਾਲ ਮਾਲਾ ਹੋ ਗਈ, ਕੰਗਣ ਹੋ ਗਏ, ਇਹ ਫ੍ਰੀ ਨੇ ਜੀ।
ਜੀ। ਜੀ। ਅੱਛਾ ਜੀ।
ਦਸ ਪਰਸੈਂਟ ਡਿਸਕਾਊਂਟ ਕੰਟੀਨਿਊ ਰਹੇਗਾ ਤੇ ਨਾਲ ਮਾਲਾ ਔਰ ਕੰਗਣ ਫ੍ਰੀ ਨੇ।
ਹਾਂਜੀ। ਜੀ।
ਬਾਕੀ ਆਪਾਂ ਝੂਲਾ ਬਿਸਤਰ ਸਾਰਾ ਸੈੱਟ ਇਕੱਠਾ ਲੈਂਦੇ ਆ, ਉਹ ਤੇ ਆਪਾਂ ਨੂੰ ਵੀਹ ਪਰਸੈਂਟ ਡਿਸਕਾਊਂਟ ਹੈ ਜੀ।
ਹਾਂਜੀ। ਅੱਛਾ ਜੀ।
ਕਈ ਲੋਕ ਕਹਿੰਦੇ ਵੀ ਸਾਨੂੰ ਲੱਡੂ ਗੋਪਾਲ ਜੀ ਦੀ ਮੂਰਤੀ ਪੂਰੀ ਡੈਕੋਰੇਟ ਕਰਕੇ ਦਿਓ ਜੀ, ਡਰੈਸ ਵਗੈਰਾ ਸਾਰਾ ਕੁਝ, ਉਹ ਸੈੱਟ 'ਚ ਵੀ ਤੁਹਾਨੂੰ ਵੀਹ ਪਰਸੈਂਟ ਡਿਸਕਾਊਂਟ ਮਿਲੇਗਾ।
ਹਾਂਜੀ। ਅੱਛਾ ਜੀ, ਤੇ ਸ਼ਾਰਟ ਚ ਦੱਸ ਦਿਓ ਥੋੜਾ ਜਿਹਾ ਕੀ ਕੀ ਆਪਣੇ ਕੋਲ। ਮਧਾਣੀ ਵੀ ਹੈਗੀ ਹੈ, ਹੈਂ ਜੀ?
ਆਪਣੇ ਕੋਲ ਲੱਕੜ 'ਚ ਮਧਾਣੀ ਹੈ ਜੀ, ਪਹਿਲਾਂ ਆਉਂਦੀ ਸੀ ਪਲਾਸਟਿਕ ਦੀ, ਇਸ ਵਾਰ ਸਪੈਸ਼ਲ ਆਈ ਹੈ ਲੱਕੜ ਦੀ ਮਧਾਣੀ ਆ ਗਈ ਜੀ।
ਅੱਛਾ ਜੀ। ਹਾਂਜੀ। ਓਕੇ ਜੀ।
ਠੀਕ ਹੈ ਜੀ, ਫਿਰ ਗਈਆਂ ਆ ਗਈ ਜੀ, ਛੋਟੀ ਬੜੀ, ਪਿੱਤਲ 'ਚ, ਪਲਾਸਟਿਕ 'ਚ, ਹਰੇਕ ਤਰ੍ਹਾਂ ਦੀ, ਜਿੱਦਾਂ ਆਹ ਆ ਗਈ ਜੀ, ਇਹ ਚੀਜ਼ ਆ ਗਈ।
ਹਾਂਜੀ।
ਬਾਕੀ ਸਾਡੇ ਕੋਲ ਸ਼ੰਖ ਸਟੈਂਡ ਆ ਗਏ ਜੀ ਨਵੇਂ,
ਅੱਛਾ ਜੀ।
ਆਹ ਦੇਖੋ ਜੀ, ਇਹ ਸ਼ੰਖ ਸਟੈਂਡ ਆ ਗਏ
ਤੇ ਸ਼ੰਖ ਨੂੰ ਅੱਛਾ ਸਟੈਂਡ ਤੇ ਰੱਖ ਲਓ।
ਜੀ। ਇਸ ਤੋਂ ਇਲਾਵਾ ਸਾਡੇ ਪਾਸ ਸ਼ਿਵਲਿੰਗ ਆ ਗਏ ਜੀ ਹਰੇਕ ਸਾਈਜ਼ ਦੇ, ਜਿੱਦਾਂ ਆਹ ਲੱਗੇ ਹੋਏ ਨੇ ਸ਼ਿਵਲਿੰਗ ਜੀ, ਨੰਦੀ ਬੈਲ ਜੀ, ਇਹ ਚੀਜ਼ਾਂ ਆ ਗਈਆਂ।
ਹਮ, ਜੀ। ਅੱਛਾ ਜੀ। ਹਾਂਜੀ।
ਬਾਕੀ ਨਵੇਂ ਤੋਂ ਨਵੇਂ ਸਟੀਲ ਦੇ ਝੁੱਲੇ ਆਏ ਆ।
ਓਕੇ ਜੀ।
ਪਹਿਲਾਂ ਦਿੱਕਤ ਆਉਂਦੀ ਸੀ ਜਿਹੜੇ ਲੱਕੜ ਵਾਲੇ ਝੁੱਲੇ ਟੁੱਟਦੇ ਸੀਗੇ ਬਹੁਤ, ਹੁਣ ਪੱਕੇ ਤੌਰ 'ਤੇ ਸਟੀਲ ਦੇ ਝੁੱਲੇ ਹੀ ਬਣਵਾਤੇ ਆ।
ਜੀ ਜੀ। ਜੀ, ਆ ਵੀ ਡਰੈਸਾਂ ਹੈਗੀਆਂ ਬੱਚਿਆਂ ਦੀਆਂ ਵੀ, ਹੈ ਜੀ?
ਆਹ ਬੱਚੇ ਦੇ ਸਕੂਲ 'ਚ ਫੰਕਸ਼ਨ ਹੁੰਦੇ ਜੀ, ਰਾਧਾ ਰਾਣੀ ਡਰੈਸਿਸ ਹੋ ਗਈ, ਕ੍ਰਿਸ਼ਨ ਜੀ ਦੀ ਡਰੈਸਿਸ ਹੋ ਗਈਆਂ।
ਹਾਂਜੀ, ਵਾਹ ਜੀ ਵਾਹ। ਅੱਛਾ ਜੀ, ਆ ਵੀ ਹੈਗੀਆਂ।
ਇਹ ਲਹਿੰਗੇ ਆ ਗਏ ਜੀ ਨਵੇਂ, ਥ੍ਰੈਡ ਵਰਕ 'ਚ ਸਾਰਾ।
ਓਕੇ ਜੀ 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 ਜੀ।
ਹੋਰ ਦੱਸ ਸਕਦੇ ਕਾਟਨ 'ਚ, ਪਿਓਰ ਕਾਟਨ 'ਚ, ਇਹ ਬੱਚੇ ਦੇ ਰੈਸ਼ਿਜ਼ ਨਹੀਂ ਪਾਏਗਾ, ਇਚਿੰਗ ਨਹੀਂ ਹੋਏਗੀ।
ਅੱਛਾ ਜੀ। ਹਾਂਜੀ।
ਇਹ ਕੁਆਲਿਟੀ ਦਾ ਵੀ ਅਸੀਂ ਹੁਣ ਇਸ ਵਾਰ ਫੁੱਲ ਧਿਆਨ ਰੱਖਿਆ ਜੀ।
ਜੀ, ਸੋ ਕੀ ਕਹੋਗੇ ਫਿਰ ਗਾਹਕਾਂ ਨੂੰ?
ਮੈਂ ਗਾਹਕਾਂ ਨੂੰ ਕਹੂੰਗਾ ਜੀ, ਜਨਮਾਸ਼ਟਮੀ ਪੂਰੇ ਧੂਮਧਾਮ ਨਾਲ ਮਨਾਓ, ਲੱਡੂ ਗੋਪਾਲ ਜੀ ਨੂੰ ਖੁਸ਼ ਕਰੋ, ਪੂਰੀ ਅਸੈਸਰੀ ਲਓ, ਕੋਈ ਤੁਹਾਨੂੰ ਝਿਜਕ ਕਰਨ ਦੀ ਲੋੜ ਨਹੀਂ।
ਜੀ। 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 ਜੀ।
ਜੋ ਚੀਜ਼ ਤੁਹਾਨੂੰ ਵਰਿੰਦਾਵਨ ਮਿਲਦੀ ਹੈ ਉਸ ਤੋਂ ਵੱਧ ਕੇ ਇੱਥੇ ਮਿਲੇਗੀ ਤੇ ਘੱਟ ਤੇ ਘੱਟ ਰੇਟ 'ਚ ਮਿਲੇਗੀ।
ਜੀ, ਤੇ ਇੱਕ ਵਾਰ ਐਡਰੈਸ ਦੱਸ ਦਿਓ, ਫੋਨ ਨੰਬਰ ਦੱਸ ਦਿਓ।
ਸਾਡਾ ਐਡਰੈਸ ਹੈਗਾ ਜੀ ਰਿੱਕੀ ਦੀ ਹੱਟੀ, ਮਾਤਾ ਰਾਣੀ ਚੌਂਕ, ਕੁਰਾਲੀ ਜੀ।
ਰਿੱਕੀ ਦੀ ਹੱਟੀ। ਜੀ।
ਸਾਡਾ ਫੋਨ ਨੰਬਰ ਹੈਗਾ ਨੌਂ ਅੱਠ ਇੱਕ ਪੰਜ ਇੱਕ ਦੋ ਜ਼ੀਰੋ ਅੱਠ ਜ਼ੀਰੋ ਪੰਜ।
ਤੇ ਲਓ ਜੀ, ਯਾਦ ਰੱਖਣਾ, ਰਿੱਕੀ ਦੀ ਹੱਟੀ, ਮਾਤਾ ਰਾਣੀ ਚੌਂਕ, ਕੁਰਾਲੀ।